ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, 24 ਮਈ ਤੋਂ ਲੈ ਕੇ ਇਹਨਾਂ ਛੇ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਜੇਠ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਇਹ ਛੇ ਰਾਸ਼ੀ ਵਾਲੇ ਬਣ ਜਾਣਗੇ ਕਰੋੜਪਤੀ, ਕਿਉਂਕਿ ਇਹਨਾਂ ਦੇ ਲਈ ਬਹੁਤ ਵੱਡੀ ਭਵਿੱਖਬਾਣੀ ਹੋ ਗਈ ਹੈ। 24 ਤੋਂ ਲੈ ਕੇ 31 ਮਈ ਤੱਕ ਇਹ ਰਾਸ਼ੀ ਵਾਲੇ ਹੋ ਜਾਣਗੇ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਜੈ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਦੋਸਤੋ, ਜੇਠ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਛੇ ਰਾਸ਼ੀ ਵਾਲੇ ਹੋ ਜਾਣਗੇ ਕਰੋੜਪਤੀ, ਧਨ ਦੇ ਨਾਲ ਮਾਲਾ ਮਾਲ। ਇਹਨਾਂ ਦੀ ਕਿਸਮਤ ਪਲਟ ਜਾਵੇਗੀ। ਦੋਸਤੋ, ਪਹਿਲੀ ਵਾਰ ਹੋਣ ਜਾ ਰਿਹਾ ਹੈ ਮਹਾ ਸੰਜੋਗ। ਇਸ ਮਹਾ ਸੰਜੋਗ ਦੇ ਕਾਰਨ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਘਰ ਪਧਾਰਨ ਵਾਲੀ ਹੈ ਮਾਂ ਲਕਸ਼ਮੀ। ਇਹਨਾਂ ਨੂੰ ਧਨ ਨਾਲ ਮਾਲਾ ਮਾਲ ਕਰਨ ਵਾਲੀ ਹੈ। ਅਚਾਨਕ ਹੀ ਇਹਨਾਂ ਨੂੰ ਬਹੁਤ ਵੱਡੀ ਖੁਸ਼ਖਬਰੀ ਮਿਲਣ ਜਾ ਰਹੀ ਹੈ, ਜੋ ਕਿ ਇਹਨਾਂ ਦੇ ਲਈ ਬਹੁਤ ਹੀ ਵਧੀਆ ਸਾਬਤ ਹੋਵੇਗੀ। ਇਹਨਾਂ ਦੇ ਕੋਲ ਅਚਾਨਕ ਹੀ ਇੰਨਾ ਜ਼ਿਆਦਾ ਧਨ ਤੇ ਪੈਸਾ ਆਵੇਗਾ ਕਿ ਅਜਿਹਾ ਬਹੁਤ ਹੀ ਲੰਮੇ ਸਮੇਂ ਦੇ ਬਾਅਦ ਭਗਵਾਨ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਲਈ ਹੋ ਚੁੱਕਾ ਹੈ, ਤਾਂ ਕਿ ਉਹਨਾਂ ਦੇ ਉੱਪਰ ਬੇਹੱਦ ਪ੍ਰਸੰਨ ਹੋ ਚੁੱਕੇ ਹਨ ਸ਼ਨੀ ਦੇਵ ਅਤੇ ਮਾਤਾ ਲਕਸ਼ਮੀ ਜੀ, ਜਿਸ ਕਰਕੇ ਭਗਵਾਨ ਸ਼ਨੀ ਦੇਵ ਜੀ ਇਹਨਾਂ ਦੇ ਘਰ ਦੇ ਵਿੱਚ ਹੁਣ ਖੁਦ ਪਧਾਰਨ ਵਾਲੇ ਹਨ। ਇਹਨਾਂ ਨੂੰ ਦੇਣ ਵਾਲੇ ਹਨ ਵੱਡੇ ਵੱਡੇ ਵਰਦਾਨ ਤੇ ਖੁਸ਼ਖਬਰੀਆਂ, ਸਫਲਤਾਵਾਂ, ਜਿਸ ਨਾਲ ਇਹਨਾਂ ਦੇ ਜਨਮਾਂ ਦੀ ਗਰੀਬੀ ਕੱਟੀ ਜਾਵੇਗੀ। ਇਹਨਾਂ ਦਾ ਭਿਖਾਰੀਆਂ ਵਾਲਾ ਜੀਵਨ ਮਹਾਰਾਜਿਆਂ ਵਾਲਾ ਹੋਵੇਗਾ। ਅਜਿਹਾ ਇਸ ਲਈ ਹੋਣ ਵਾਲਾ ਹੈ ਕਿਉਂਕਿ ਦੋਸਤੋ, ਸ਼ਨੀਦੇਵ ਦੇ ਭਗਤ ਲੰਮੇ ਸਮੇਂ ਤੋਂ ਭਗਵਾਨ ਸ਼ਨੀਦੇਵ ਦੀ ਸੱਚੇ ਦਿਲੋਂ ਪੂਜਾ ਭਗਤੀ ਕਰਦੇ ਆ ਰਹੇ ਹਨ। ਭਗਵਾਨ ਸ਼ਨੀਦੇਵ ਦੇ ਨਾਮ ਦੇ ਉੱਤੇ ਵੱਡੇ ਵੱਡੇ ਦਾਨ ਪੁੰਨ ਕਰਦੇ ਹਨ, ਜਿਸ ਕਰਕੇ ਹੁਣ ਸ਼ਨੀਦੇਵ ਇਹਨਾਂ ਦੀ ਕਿਸਮਤ ਬਦਲਣ ਵਾਲੇ ਹਨ। ਇਹਨਾਂ ਦੇ ਘਰ ਛੱਪੜ ਫਾੜ ਕੇ ਪੈਸਾ ਆਵੇਗਾ। ਦੋਸਤੋ, ਇਹਨਾਂ ਛੇ ਰਾਸ਼ੀ ਵਾਲਿਆਂ ਦੀ ਬੰਦ ਕਿਸਮਤ ਦੇ ਦਰਵਾਜ਼ੇ ਖੁੱਲਣ ਵਾਲੇ ਹਨ। ਜੇਕਰ ਤੁਸੀਂ ਵੇਖਣਾ ਚਾਹੁੰਦੇ ਹੋ ਕਿ ਉਹ ਕਿਹੜੀਆਂ ਰਾਸ਼ੀਆਂ ਹਨ ਜਿਹੜੀਆਂ ਜੇਠ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਕਰੋੜਪਤੀ ਬਣਨ ਵਾਲੀਆਂ ਹਨ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਜਾ ਰਹੀ ਹੈ। ਇਹ ਤੁਹਾਡੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ ਕਿ ਜੋ ਕਿ ਕਦੇ ਵੀ ਝੂਠੀ ਸਾਬਤ ਨਹੀਂ ਹੋਈ। ਇਸ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਉਹਨਾਂ ਛੇ ਰਾਸ਼ੀ ਵਾਲਿਆਂ ਦੇ ਬਾਰੇ ਗੱਲ ਕਰਦੇ ਹਾਂ ਜੀ ਜੋ ਕਰੋੜਪਤੀ ਬਣਨ ਵਾਲੀਆਂ ਹਨ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਰਾਸ਼ੀ ਆਉਂਦੀ ਹੈ ਜੀ ਕਰਕ ਰਾਸ਼ੀ।
ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਉੱਪਰ ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣ ਚੁੱਕੀ ਹੈ। ਕਰਕ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਜੇਠ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਸ਼ਨੀਦੇਵ ਦੀ ਅਪਾਰ ਕਿਰਪਾ ਬਹੁਤ ਹੀ ਸਮੇਂ ਬਾਅਦ ਅਨੁਕੂਲ ਹੋਣ ਵਾਲੀ ਹੈ। ਭਗਵਾਨ ਸ਼ਨੀਦੇਵ ਇਹਨਾਂ ਨੂੰ ਦੇਣ ਵਾਲੇ ਹਨ ਵੱਡੇ ਵੱਡੇ ਵਰਦਾਨ, ਵੱਡੀਆਂ ਵੱਡੀਆਂ ਖੁਸ਼ਖਬਰੀਆਂ, ਸਫਲਤਾਵਾਂ। ਇਹਨਾਂ ਦੇ ਘਰ ਦੇ ਵਿੱਚ ਲੰਮੇ ਸਮੇਂ ਤੋਂ ਗਰੀਬੀ ਦੀ ਮਾਰ ਦਾ ਸਾਹਮਣਾ ਇਹ ਲੋਕ ਕਰਦੇ ਪਏ ਸਨ, ਦੁੱਖ ਤਕਲੀਫਾਂ ਦਾ ਸਾਹਮਣਾ ਕਰਦੇ ਪਏ ਸਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਹਾਡਾ ਹੁਣ ਬੁਰਾ ਸਮਾਂ ਪੂਰੀ ਤਰ੍ਹਾਂ ਹੀ ਸਮਾਪਤ ਹੋ ਚੁੱਕਾ ਹੈ, ਸਮਾਪਤ ਹੋ ਚੁੱਕਾ ਹੈ। ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣ ਚੁੱਕੀ ਹੈ। ਸੁਨਹਿਰੀ ਸਮਾਂ ਤੁਹਾਡਾ ਸ਼ੁਰੂ ਹੋ ਚੁੱਕਾ ਹੈ, ਜਿਸ ਵਿੱਚ ਬਹੁਤ ਹੀ ਜ਼ਿਆਦਾ ਧਨ ਦੌਲਤ ਦੀ ਪ੍ਰਾਪਤੀ ਹੋ ਜਾਵੇਗੀ, ਕਿਉਂਕਿ ਲੰਮੇ ਸਮੇਂ ਦੇ ਬਾਅਦ ਭਗਵਾਨ ਸ਼ਨੀਦੇਵ ਤੁਹਾਡੇ ਤੇ ਮਿਹਰਬਾਨ ਹੋ ਰਹੇ ਹਨ। ਹੁਣ ਤੁਹਾਡੇ ਘਰ ਵਿੱਚ ਭਗਵਾਨ ਸ਼ਨੀਦੇਵ ਕਦੇ ਵੀ ਬਿਰਾਜਮਾਨ ਹੋ ਸਕਦੇ ਹਨ, ਜਿਸ ਕਰਕੇ ਤੁਹਾਡੇ ਵੱਡੇ ਬੱਚੇ ਨੂੰ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਨੌਕਰੀ ਪ੍ਰਾਪਤ ਹੋ ਸਕਦੀ ਹੈ, ਜਿਸ ਲਈ ਉਹ ਲੰਮੇ ਸਮੇਂ ਤੋਂ ਤਰਸ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਵੱਡੇ ਬੱਚੇ ਦਾ ਹੁਣ ਸਟਰਗਲ ਖਤਮ ਹੋਵੇਗਾ ਅਤੇ ਇਹ ਸਮਾਂ ਬਹੁਤ ਹੀ ਸ਼ੁਭ ਹੋਵੇਗਾ। ਉਸ ਦੀ ਹਰੇਕ ਇੱਛਾ ਹੁਣ ਪੂਰੀ ਹੋਣ ਵਾਲੀ ਹੈ, ਉਸ ਨੂੰ ਹੁਣ ਜੌਬ ਮਿਲਣ ਵਾਲੀ ਹੈ। ਤੇ ਨਾਲ ਹੀ ਨਾਲ ਦੱਸ ਦਈਏ ਕਿ ਇਸ ਮਹੀਨੇ ਦੇ ਵਿੱਚ ਕੋਈ ਖੁਸ਼ਖਬਰੀ ਵੀ ਤੁਹਾਨੂੰ ਮਿਲਣ ਜਾ ਰਹੀ ਹੈ ਅਤੇ ਧਨ ਦੌਲਤ ਦੀ ਵਰਖਾ ਹੋਵੇਗੀ। ਇਹ ਸਮਾਂ ਤੁਹਾਨੂੰ ਧਨਵਾਨ ਬਣਾ ਸਕਦਾ ਹੈ। ਦੋਸਤੋ, ਜੇਕਰ ਤੁਹਾਡੇ ਘਰ ਦੇ ਵਿੱਚ ਵਾਰ-ਵਾਰ ਦੁੱਖ ਜਾਂ ਬੁਰੀਆਂ ਘਟਨਾਵਾਂ ਵਾਪਰਦੀਆਂ ਹਨ ਤਾਂ ਤੁਹਾਨੂੰ ਹੁਣ ਬਿਲਕੁਲ ਵੀ ਚਿੰਤਾ ਕਰਨ ਦੀ ਕੋਈ ਵੀ ਲੋੜ ਨਹੀਂ ਹੈ, ਕਿਉਂਕਿ ਤੁਹਾਡੇ ਘਰ ਵਿੱਚ ਦੁੱਖ ਹਮੇਸ਼ਾ ਲਈ ਹੁਣ ਜੜ੍ਹ ਤੋਂ ਖਤਮ ਹੋਣਗੇ। ਮਾੜੀਆਂ ਘਟਨਾਵਾਂ ਦਾ ਸਾਹਮਣਾ ਹੁਣ ਤੁਹਾਨੂੰ ਬਿਲਕੁਲ ਵੀ ਨਹੀਂ ਕਰਨਾ ਪਵੇਗਾ, ਕਿਉਂਕਿ ਸ਼ਨੀਦੇਵ ਭਗਵਾਨ ਤੁਹਾਡੇ ਘਰ ਵਿੱਚੋਂ ਇਹਨਾਂ ਬੁਰਾਈਆਂ ਨੂੰ ਹਮੇਸ਼ਾ ਲਈ ਖਤਮ ਕਰ ਦੇਣਗੇ। ਤੁਹਾਡੇ ਘਰ ਵਿੱਚ ਸਿਰਫ ਖੁਸ਼ਹਾਲੀ ਤੇ ਬਰਕਤ ਜਿਹੜੀ ਹੈ ਬਣੀ ਰਹਿਣ ਵਾਲੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਭਗਵਾਨ ਸ਼ਨੀਦੇਵ ਜੀ ਦਾ ਆਸ਼ੀਰਵਾਦ ਇਸੇ ਤਰ੍ਹਾਂ ਹੀ ਹਮੇਸ਼ਾ ਤੁਹਾਡੇ ਲਈ ਬਣਿਆ ਰਹੇ, ਤੁਹਾਨੂੰ ਸ਼ਨੀਵਾਰ ਦੇ ਦਿਨ 11 ਰੁਪਏ ਜਾਂ ਫਿਰ 21 ਰੁਪਏ ਦਾ ਜਾਂ ਫਿਰ ਸਰ੍ਹੋਂ ਦੇ ਤੇਲ ਦਾ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਜ਼ਿੰਦਗੀ ਵਿੱਚ ਵੱਡੀਆਂ ਵੱਡੀਆਂ ਬੁਲੰਦੀਆਂ ਹਾਸਲ ਕਰਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਉੱਪਰ ਭਗਵਾਨ ਸ਼ਨੀ ਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਜੇਠ ਮਹੀਨੇ ਦੀ ਸ਼ੁਰੂਆਤ ਤੋਂ ਹੀ ਹੋ ਚੁੱਕੀ ਹੈ, ਜਿਸ ਕਰਕੇ ਇਹਨਾਂ ਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਪ੍ਰਾਪਤ ਹੋ ਜਾਣਗੀਆਂ। ਵੱਡੀ ਮਾਤਰਾ ਵਿੱਚ ਧਨ ਦੀ ਪ੍ਰਾਪਤੀ ਹੋ ਜਾਵੇਗੀ, ਜਿਸ ਨਾਲ ਇਹਨਾਂ ਦਾ ਮਾੜਾ ਸਮਾਂ ਹੁਣ ਖਤਮ ਹੋ ਜਾਵੇਗਾ। ਆਪਣਾ ਬੁਰਾ ਸਮਾਂ ਭੁੱਲ ਜਾਣਗੇ, ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਤੁਹਾਡੇ ਤੇ ਭਗਵਾਨ ਜੀ ਬੇਹੱਦ ਪ੍ਰਸੰਨ ਹੋ ਚੁੱਕੇ ਹਨ। ਇਸ ਲਈ ਦੋਸਤੋ, ਜੇਕਰ ਇਹ ਜੇਠ ਮਹੀਨੇ ਦੀ ਸ਼ੁਰੂਆਤ ਵਿੱਚ ਆਪਣਾ ਕੋਈ ਵੀ ਨਵਾਂ ਵਪਾਰ ਦਾ ਕੰਮ ਸ਼ੁਰੂ ਕਰ ਲੈਂਦੇ ਹਨ, ਉਹ ਵਪਾਰ ਦਾ ਕੰਮ ਇਹਨਾਂ ਨੂੰ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਲੱਖਾਂ ਤੇ ਕਰੋੜਪਤੀ ਬਣਾ ਸਕਦਾ ਹੈ।
ਕਿਉਂਕਿ ਦੋਸਤੋ, ਭਗਵਾਨ ਸ਼ਨੀਦੇਵ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਦਾ ਵਪਾਰ ਦਾ ਕੰਮ ਬਹੁਤ ਹੀ ਵਧੀਆ ਚੱਲੇਗਾ। ਇਹਨਾਂ ਦੀ ਪੁਰਾਣੀ ਗਰੀਬੀ ਹਮੇਸ਼ਾ ਲਈ ਜੜ੍ਹ ਤੋਂ ਖਤਮ ਹੋ ਜਾਵੇਗੀ, ਜਿਸ ਕਰਕੇ ਹੁਣ ਇਹਨਾਂ ਨੂੰ ਕਦੇ ਵੀ ਪੈਸੇ ਦਾ ਕੋਈ ਘਾਟਾ ਨਹੀਂ ਰਹੇਗਾ। ਇੰਨਾ ਹੀ ਨਹੀਂ ਦੋਸਤੋ, ਜੇਕਰ ਇਹਨਾਂ ਦੇ ਘਰ ਦੇ ਵਿੱਚ ਕੋਈ ਬੇਔਲਾਦ ਔਰਤ 8-10 ਸਾਲਾਂ ਤੋਂ ਅਜੇ ਤੱਕ ਬੱਚੇ ਦੀ ਦਾਤ ਨੂੰ ਤਰਸ ਰਹੀ ਸੀ, ਤਾਂ ਉਹਦੇ ਘਰ ਵਿੱਚ ਔਲਾਦ ਪੈਦਾ ਹੋ ਜਾਵੇਗੀ ਜਾਂ ਉਹਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਦੇ ਨਾਲ ਉਹਦੇ ਲਈ ਸਮਾਂ ਸੋਨੇ ਤੇ ਸੁਹਾਗੇ ਵਾਲਾ ਬਣ ਜਾਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਉਹ ਪੁੱਤਰ ਦੀ ਪ੍ਰਾਪਤੀ ਕਰੇਗਾ, ਜਿਸ ਕਰਕੇ ਤੁਹਾਡੇ ਘਰ ਵਿੱਚ ਕਦੇ ਵੀ ਲੱਡੂ ਵੰਡਣ ਦਾ ਸਮਾਂ ਸ਼ੁਰੂ ਹੋ ਸਕਦਾ ਹੈ। ਅਜਿਹਾ ਸਭ ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ ਹੋਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਜੇਠ ਮਹੀਨੇ ਦੀ ਸ਼ੁਰੂਆਤ ਬਹੁਤ ਹੀ ਜ਼ਿਆਦਾ ਸ਼ੁਭ ਤੇ ਬਿਹਤਰ ਰਹਿਣ ਵਾਲੀ ਹੈ, ਜਿਸ ਵਿੱਚ ਬਹੁਤ ਹੀ ਜ਼ਿਆਦਾ ਹੁਣ ਤਰੱਕੀਆਂ ਮਿਲਣ ਵਾਲੀਆਂ ਹਨ। ਕਿਉਂਕਿ ਦੋਸਤੋ, ਜੇਕਰ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਸਰਕਾਰੀ ਜੋਬ ਕਰਦਾ ਹੈ ਤਾਂ ਉਸ ਦੀ ਸਰਕਾਰੀ ਨੌਕਰੀ ਵਿੱਚ ਵੱਡੀ ਪ੍ਰਮੋਸ਼ਨ ਮਿਲ ਸਕਦੀ ਹੈ, ਜਿਸ ਕਰਕੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੋਈ ਵੱਡਾ ਅਹੁਦਾ ਮਿਲ ਸਕਦਾ ਹੈ। ਇਹਨਾਂ ਦੇ ਘਰ ਦੇ ਵਿੱਚ ਹੁਣ ਪੈਸੇ ਦੀ ਬਾਰਿਸ਼ ਹੋਣ ਵਾਲੀ ਹੈ, ਧਨ ਨਾਲ ਮਾਲਾ ਮਾਲ ਹੋਣ ਵਾਲੇ ਹਨ। ਇੰਨਾ ਹੀ ਨਹੀਂ, ਇਹਨਾਂ ਦੇ ਘਰ ਦੇ ਵਿੱਚ ਕਿਸੇ ਲੰਮੇ ਸਮੇਂ ਤੋਂ ਜੇਕਰ ਕੋਈ ਕੰਮ ਰੁਕਿਆ ਹੋਇਆ ਸੀ, ਉਹ ਵੀ ਹੁਣ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਜੇਕਰ ਪੈਸਾ ਕਿਸੇ ਨੂੰ ਵਾਪਸ ਦੇਣ ਲਈ ਉਧਾਰ ਦਿੱਤਾ ਹੋਇਆ ਸੀ, ਮਿਲ ਨਹੀਂ ਸੀ ਰਿਹਾ, ਤਾਂ ਉਹ ਵੀ ਮਿਲ ਜਾਵੇਗਾ। ਇਹ ਬੱਚੇ ਹੁਣ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਵਾਲੇ ਹਨ। ਭਗਵਾਨ ਸ਼ਨੀਦੇਵ ਦਾ ਆਸ਼ੀਰਵਾਦ ਇਹਨਾਂ ਬੱਚਿਆਂ ਤੇ ਹਮੇਸ਼ਾ ਲਈ ਬਣਿਆ ਰਹਿਣ ਵਾਲਾ ਹੈ। ਜੇਕਰ ਫਿਰ ਵੀ ਇਹਨਾਂ ਦੇ ਕੰਮਾਂ ਕਾਰਾਂ ਵਿੱਚ ਰੁਕਾਵਟਾਂ ਆਉਂਦੀਆਂ ਹਨ ਤਾਂ ਸ਼ਨੀਵਾਰ ਦੇ ਦਿਨ ਤੀਰਥ ਯਾਤਰਾ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਹਨਾਂ ਦੇ ਕੰਮਾਂ ਕਾਰਾਂ ਵਿੱਚ ਆਉਣ ਵਾਲੀਆਂ ਰੁਕਾਵਟਾਂ ਹਮੇਸ਼ਾ ਲਈ ਸਮਾਪਤ ਹੋ ਜਾਣਗੀਆਂ। ਅਜਿਹਾ ਸਭ ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ ਹੋਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜੇਠ ਮਹੀਨੇ ਦੀ ਸ਼ੁਰੂਆਤ ਹੀ ਦੁਨੀਆ ਦੀ ਸਭ ਤੋਂ ਅਮੀਰ ਰਾਸ਼ੀ ਰਹਿ ਕੇ ਤੁਹਾਡੀ ਹੋ ਸਕਦੀ ਹੈ, ਕਿਉਂਕਿ ਇਹ ਸਮਾਂ ਤੁਹਾਡੇ ਲਈ ਬਹੁਤ ਅਨੁਕੂਲ ਹੈ। ਸ਼ਨੀਦੇਵ ਜੀ ਦੀ ਪੂਜਾ ਭਗਤੀ ਸੱਚੇ ਦਿਲੋਂ ਕਰਕੇ, ਸ਼ਨੀਦੇਵ ਦੇ ਨਾਮ ਦੇ ਉੱਤੇ ਤੁਸੀਂ ਸੱਚੇ ਦਿਲੋਂ ਦਾਨ ਪੁੰਨ ਕਰਕੇ ਆਪਣੀ ਕੋਈ ਵੀ ਇੱਛਾ ਜਿਹੜੀ ਹੈ ਉਹ ਪੂਰੀ ਕਰ ਸਕਦੇ ਹੋ। ਨਵਾਂ ਬਿਜ਼ਨਸ ਦਾ ਕੰਮ ਸ਼ੁਰੂ ਕਰ ਸਕਦੇ ਹੋ, ਜਿਵੇਂ ਪ੍ਰਾਪਰਟੀ ਡੀਲਰ ਬਿਜ਼ਨਸ ਜਾਂ ਫਿਰ ਮੈਡੀਕਲ ਸਟੋਰ ਦਾ ਬਿਜ਼ਨਸ ਜਾਂ ਫਿਰ ਕੱਪੜੇ ਦਾ ਵਪਾਰ ਵੀ ਤੁਸੀਂ ਕਰ ਸਕਦੇ ਹੋ, ਜਿਸ ਵਿੱਚ ਤੁਸੀਂ ਕਰੋੜਪਤੀ ਬਣ ਸਕਦੇ ਹੋ। ਇਹਨਾਂ ਦੇ ਬਿਜ਼ਨਸ ਦੇ ਉੱਤੇ ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਰਹੇਗੀ। ਤੁਹਾਨੂੰ ਵੱਡਾ ਧਨ ਲਾਭ ਹੋ ਜਾਵੇਗਾ ਤੇ ਛੱਪੜ ਫਾੜ ਕੇ ਪੈਸੇ ਦੀ ਬਾਰਿਸ਼ ਹੋਵੇਗੀ। ਦੋਸਤੋ, ਹੁਣ ਇਹਨਾਂ ਦਾ ਭਿਖਾਰੀਆਂ ਵਾਲਾ ਜੀਵਨ ਮਹਾਰਾਜਿਆਂ ਦੇ ਸਮਾਨ ਹੋ ਜਾਵੇਗਾ। ਇਸ ਤੋਂ ਇਲਾਵਾ ਇਹਨਾਂ ਨੂੰ ਵੱਡੀ ਖੁਸ਼ਖਬਰੀ ਵੀ ਪ੍ਰਾਪਤ ਹੋ ਸਕਦੀ ਹੈ। ਸਭ ਤੋਂ ਵੱਡੇ ਬੱਚੇ ਦਾ ਰਿਸ਼ਤਾ ਜੇਕਰ ਲੰਮੇ ਸਮੇਂ ਤੋਂ ਰੁਕਿਆ ਹੋਇਆ ਸੀ ਤਾਂ ਉਸ ਨੂੰ ਹੁਣ ਬਿਲਕੁਲ ਵੀ ਚਿੰਤਾ ਕਰਨ ਦੀ ਲੋੜ ਨਹੀਂ। ਇਸ ਮਹੀਨੇ ਵਿੱਚ ਤੁਹਾਡੇ ਬੱਚੇ ਦੇ ਰਿਸ਼ਤੇ ਸਮਾਂ ਅਨੁਕੂਲ ਹੈ, ਜਿਸ ਕਰਕੇ ਤੁਹਾਡੇ ਜੀਵਨ ਵਿੱਚ ਨਾਲ ਹੀ ਨਾਲ ਗਰੀਬੀ ਤੋਂ ਅਮੀਰੀ ਵਿੱਚ ਤਬਦੀਲ ਹੋਣਾ ਵੀ ਲਾਜ਼ਮੀ ਹੈ। ਤੁਹਾਡੇ ਘਰ ਖੁਸ਼ੀਆਂ ਵੀ ਆਉਣਗੀਆਂ, ਬਰਕਤ ਵੀ ਬਣੀ ਰਹਿਣ ਵਾਲੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਸਮਾਂ ਬੜਾ ਲੱਕੀ ਰਹਿਣ ਵਾਲਾ ਹੈ। ਭਗਵਾਨ ਸ਼ਨੀਦੇਵ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਤੁਹਾਡੇ ਲਈ ਸਮਾਂ ਅਨੁਕੂਲ ਹੈ। ਤੁਸੀਂ ਧਨ ਨਾਲ ਮਾਲਾ ਮਾਲ ਹੋਣ ਵਾਲੇ ਹੋ। ਤੁਹਾਡੇ ਘਰ ਵਿੱਚ ਆਉਣ ਵਾਲੇ ਸੰਕਟ, ਤਕਲੀਫਾਂ ਹਮੇਸ਼ਾ ਲਈ ਦੂਰ ਹੋਣਗੀਆਂ। ਘਰ ਦੇ ਵਿੱਚੋਂ ਕਿਸੇ ਵੀ ਪਾਸਿਓਂ ਵੱਡੀ ਮਾਤਰਾ ਵਿੱਚ ਆਮਦਨ ਦੀ ਪ੍ਰਾਪਤੀ ਹੋ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਜੇਕਰ ਤੁਸੀਂ ਗਰੀਬੀ ਦਾ ਸਾਹਮਣਾ ਕਰ ਚੁੱਕੇ ਹੋ, ਹੁਣ ਤੁਹਾਨੂੰ ਨਹੀਂ ਸਾਹਮਣਾ ਕਰਨਾ ਪਵੇਗਾ। ਅਤੇ ਬਿਮਾਰੀਆਂ ਦਾ ਜੇਕਰ ਸਾਹਮਣਾ ਕਰ ਰਹੇ ਸੀ ਤਾਂ ਹੁਣ ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਹੋ ਜਾਵੇਗੀ। ਜੇਕਰ ਕੋਈ ਲੜਕਾ ਜਾਂ ਫਿਰ ਲੜਕੀ ਵਿਦੇਸ਼ ਵਿੱਚ ਪੈਸਾ ਕਮਾਉਣ ਲਈ ਗਏ ਹੋਏ ਹਨ, ਅਜੇ ਤੱਕ ਪੈਸਾ ਕਮਾਉਣ ਲਈ ਤਰਸ ਰਹੇ ਸਨ, ਤਾਂ ਉਹਨਾਂ ਨੂੰ ਤਰਸ ਤਰਸਾਉਣ ਵਾਲਾ ਸਮਾਂ ਬਿਲਕੁਲ ਖਤਮ ਹੋ ਚੁੱਕਾ ਹੈ। ਭਗਵਾਨ ਸ਼ਨੀਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਇਹਨਾਂ ਦੇ ਲੜਕੇ ਲੜਕੀ ਨੂੰ ਵਿਦੇਸ਼ ਵਿੱਚ PR ਪ੍ਰਾਪਤ ਹੋਣ ਵਾਲੀ ਹੈ, ਜਿਸ ਕਰਕੇ ਇਹ ਰਾਸ਼ੀ ਵਾਲੇ ਬਹੁਤ ਹੀ ਅਮੀਰ ਹੋ ਜਾਣਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਹੁਣ ਬੜਾ ਹੀ ਸਮਾਂ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਆਗਮਨ ਹੋਵੇਗਾ। ਹੁਣ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਦੋਸਤੋ, ਇਹ ਸੀ ਉਹ ਖੁਸ਼ਨਸੀਬ ਅਤੇ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੇ ਭਗਵਾਨ ਸ਼ਨੀਦੇਵ ਜੀ ਦੀ ਕਿਰਪਾ ਹੋ ਚੁੱਕੀ ਹੈ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।